ਅਗਰ ਗੱਲ ਕਰੀਏ ਇੰਡਸਟਰੀ ਦੀ ਸਾਰੰਗ, ਤਾਂ ਭੇਤ ਪੈ ਗਿਆ ਲੋਕਾਂ ਦਾ, ਇੱਥੇ ਕਿਵੇਂ ਕੰਮ ਚੱਲਦਾ ਹੈ, ਕੌਣ ਆਪਣਾ ਹੈ, ਕੌਣ ਬੇਗਾਨਾ ਹੈ, ਕਿਹਦੇ ਤੇ ਭਰੋਸਾ ਕਰਨਾ ਹੈ।
ਆਹ ਭੇਤ ਤਾਂ ਸਾਨੂੰ ਉਦੋਂ ਹੀ ਪੈ ਗਿਆ ਸੀ ਜਦੋਂ ਅਸੀਂ 3-3 4-4 ਸਾਲ ਦੇ ਸੀਗੇ, because sorry industry ਨੇ ਉਦੋਂ ਸਾਡੇ ਘਰੇ ਆਉਣਾ ਜਾਂ ਅਸੀਂ ਕਿਸੇ ਦੇ ਘਰੇ ਜਾਣਾ। ਅਸੀਂ ਇੰਡਸਟਰੀ ਦੇ ਕੋਈ ਵਿਆਹਾਂ ਦੇ ਫੰਕਸ਼ਨ ਹੁੰਦੇ ਸੀਗੇ ਉਦੋਂ, ਇੰਨੇ ਇਵੈਂਟਸ ਤਾਂ ਨਹੀਂ ਹੁੰਦੇ ਸੀਗੇ, ਮਤਲਬ ਜਿਵੇਂ ਇੰਡਸਟਰੀ ਦੇ ਫੰਕਸ਼ਨ ਘੱਟ ਹੁੰਦੇ ਸੀਗੇ, ਅਵਾਰਡ ਸ਼ੋਜ਼ ਘੱਟ ਹੁੰਦੇ ਸੀਗੇ। ਉਦੋਂ ਇੱਦਾਂ ਹੁੰਦਾ ਸੀਗਾ ਕਿ ਕਿਸੇ ਨੇ, ਇੱਕ ਆਰਟਿਸਟ ਨੇ ਦੂਸਰੇ ਆਰਟਿਸਟ ਦੇ ਘਰੇ ਚੱਲ ਜਾਣਾ। ਜਿਵੇਂ ਬੱਬੂ ਮਾਨ ਸਾਹਿਬ ਦਾ ਖੰਨੇ ਕੋਲ ਸ਼ੋਅ ਹੈ ਤਾਂ ਉਹਨਾਂ ਨੇ ਖੰਨੇ ਆ ਜਾਣਾ ਸਾਡੇ ਕੋਲ, ਹੈ ਨਾ?
ਜੀ। ਹੂੰ।
ਅਤੇ ਜਾਂ ਜੈਜ਼ੀ ਬੀ ਜੀ ਨੇ, ਉਹਨਾਂ ਦਾ ਇੱਧਰ ਕਿਤੇ ਸ਼ੋਅ ਹੁੰਦਾ ਸੀ ਖੰਨੇ, ਲੰਘਦੇ ਵੜਦੇ ਫਿਰ ਉਹ ਆ ਜਾਂਦੇ ਸੀ ਸਾਡੇ ਕੋਲ। ਇੱਦਾਂ ਮਤਲਬ ਜਿੰਨੇ ਵੀ ਆਰਟਿਸਟ ਸੀਗੇ, ਚਾਹੇ ਹੰਸਰਾਜ ਜੀ ਨੇ, ਗੁਰਦਾਸ ਮਾਨ ਸਾਹਿਬ ਨੇ, ਕਿੱਦਾਂ ਪਾਪਾ ਦੇ ਸਰਕਲ ਦੇ ਜਿੰਨੇ ਵੀ ਦੋਸਤ ਉਸ ਟਾਈਮ ਸੀਗੇ, ਅਤੇ ਫਿਰ ਉਹਨਾਂ ਨੇ ਲੰਘਦੇ ਵੜਦੇ ਘਰੇ ਉਹਨਾਂ ਦਾ ਖੰਨਾ ਇੱਕ ਸਟਾਪ ਹੁੰਦਾ ਸੀ ਵੀ ਆਉਣਾ ਹੀ ਆਉਣਾ। ਸਾਨੂੰ ਭੇਦ ਲੋਕਾਂ ਦਾ ਜੋ ਕਹਿ ਸਕਦੇ ਹਾਂ ਕਿ ਵੀ ਚੰਗਾ ਮਾੜਾ ਤਾਂ ਉਸ ਟਾਈਮ ਕੋਈ ਨਹੀਂ ਸੀ ਹੁੰਦਾ, ਉਦੋਂ ਸਾਰੇ ਚੰਗੇ ਹੁੰਦੇ ਸੀਗੇ। ਫਾਦਰ ਸਾਹਿਬ ਦੀ ਡੈਥ ਤੋਂ ਬਾਅਦ ਸਾਨੂੰ ਪਤਾ ਚੱਲਿਆ ਕਿ ਸਾਡਾ ਕੌਣ ਆ ਅਤੇ ਸਾਡਾ ਕੌਣ ਹੋਣ ਦੀ ਐਕਟਿੰਗ ਕਰ ਰਿਹਾ ਸੀਗਾ।
ਜੀ। ਟਰੂ। ਜੀ ਬਿਲਕੁਲ।
ਅਤੇ ਬਾਕੀ ਤਾਂ ਸਾਰੇ ਇੰਡਸਟਰੀ ਨੇ ਸਾਥ ਦਿੱਤਾ। ਕੋਈ ਤਿੰਨ ਚਾਰ ਜਣੇ ਹੋਣਗੇ ਇੱਦਾਂ ਦੇ, ਦੋ ਤਿੰਨ ਜਣੇ ਹੋਣਗੇ, ਤਿੰਨ ਚਾਰ ਜਣੇ ਮੈਂ ਵੱਧ ਗਿਆ ਤਾਂ ਦੋ ਕੁ ਜਣੇ ਹੋਣਗੇ ਇੱਦਾਂ ਦੇ, ਪਰ ਜਿਹੜੇ ਬਹੁਤ ਕੂੜ ਤਬੀਅਤ ਦੇ ਸੀਗੇ, ਅਤੇ ਉਹ ਉਹਨਾਂ ਨੂੰ ਫਿਰ ਅਸੀਂ ਐਗਜ਼ਿਟ ਦਿਖਾਤਾ ਆਪਣੀ ਲਾਈਫ 'ਚੋਂ, ਅਸੀਂ ਫਤਿਹ ਬੁਲਾਤੀ ਉਹਨਾਂ ਨੂੰ ਦੂਰੋਂ।
ਹੂੰ।
ਫਿਰ ਉਸ ਤੋਂ ਬਾਅਦ ਤਾਂ ਇੱਦਾਂ ਹੀ ਹੈ ਕਿ ਵੀ ਹੁਣ ਸਾਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਸਾਡਾ ਜਿਹੜਾ ਹੈਗਾ ਉਹ ਜੇ ਹੁਣ ਵੀ ਸਾਡੇ ਨਾਲ ਹੈ, ਜੇ ਉਹਨੂੰ ਮੇਰੇ ਤੋਂ ਕੋਈ ਮਤਲਬ ਨਹੀਂ ਹੈ, ਉਹ ਪਾਪਾ ਨੂੰ ਹਲੇ ਵੀ ਯਾਦ ਕਰਕੇ ਸਾਡੇ ਲਈ ਕੁਝ ਕਰਨਾ ਚਾਹੁੰਦਾ, ਇਹਦਾ ਮਤਲਬ he still has respect for my father.
ਜੀ। ਹੂੰ।
ਉਹਨਾਂ ਕੋਲ ਸਟਿਲ ਇੱਕ ਉਹ ਉਹਨਾਂ ਦੇ ਅੰਦਰ ਇੱਕ ਦੀਵਾ ਬਲਦਾ ਹੈ ਦੋਸਤੀ ਦਾ ਪਾਪਾ ਦੇ ਲਈ ਕਿ ਵੀ ਯਾਰ ਵੀ ਮੈਂ ਇਹਨਾਂ ਲਈ ਕੀ ਕਰ ਦੇਵਾਂ।
ਹੂੰ।
ਜਿਵੇਂ ਬੱਬੂ ਮਾਨ ਸਾਹਿਬ ਨੇ ਜਾਂ ਹੰਸਰਾਜ ਹੰਸ ਜੀ ਨੇ, ਜੈਜ਼ੀ ਬੀ ਜੀ ਨੇ, ਮੈਂ ਜਿਨ੍ਹਾਂ ਦੇ ਪਹਿਲਾਂ ਨਾਂ ਲੈ ਚੁੱਕਿਆ, ਤੇ ਚਾਰ ਹੋਰ ਕਲਾਕਾਰ ਨੇ, ਇਹਨਾਂ ਨੇ ਬਹੁਤ ਸਾਡੇ ਨਾਲ, ਮਤਲਬ ਬਹੁਤ ਮਤਲਬ ਆਉਂਦੇ ਜਾਂਦੇ ਰਹੇ ਫਾਦਰ ਸਾਹਿਬ ਤੋਂ ਬਾਅਦ ਵੀ, ਅਤੇ ਮੈਨੂੰ ਪੁੱਛਦੇ ਰਹਿੰਦੇ ਸੀ ਵੀ ਯਾਰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸਣਾ, ਅਤੇ ਵੀ ਹੋਰ ਕੁਛ ਤੂੰ ਆਪਣੇ ਕੋਈ ਟੈਨਸ਼ਨ ਨਹੀਂ ਲੈਣੀ, ਅਸੀਂ ਤੇਰੇ ਚਾਚੇ ਤਾਏ ਹਾਂ, ਅਸੀਂ ਬੈਠੇ ਹਾਂ।
ਜੀ।
ਅਤੇ ਉਹਨਾਂ ਦਾ ਬਹੁਤ ਹੌਸਲਾ ਸੀਗਾ ਸਾਡੇ ਨਾਲ। ਸੋ ਫਿਰ ਇਸ ਤਰ੍ਹਾਂ ਪਤਾ ਚੱਲ ਜਾਂਦਾ ਸੀਗਾ ਕਿ ਯਾਰ ਇਹ ਬੰਦੇ ਸਾਡੇ ਨੇ। ਅਤੇ ਕੌਣ ਕੌਣ ਜਿਹੜੇ ਸੀਗੇ, ਸਿਰਫ ਮੇਰੇ ਫਾਦਰ ਸਾਹਿਬ ਨਾਲ ਉਦੋਂ ਤੱਕ ਸੀਗੇ ਜਦੋਂ ਮੇਰੇ ਫਾਦਰ ਸਾਹਿਬ ਜਿਉਂਦੇ ਸੀਗੇ। ਉਸ ਤੋਂ ਬਾਅਦ ਜਿਨ੍ਹਾਂ ਨੇ ਮੂੰਹ ਵੀ ਨਹੀਂ ਦਿਖਾਇਆ, ਫਿਰ ਅਸੀਂ ਉਹਨਾਂ ਨੂੰ ਵੀ ਮੂੰਹ ਨਹੀਂ ਆਪਣਾ ਦਿਖਾਇਆ। ਫਿਰ ਅਸੀਂ ਵੀ ਉਹਨਾਂ ਨੂੰ ਦੂਰੋਂ ਸਤਿ ਸ਼੍ਰੀ ਅਕਾਲ ਬੁਲਾਤੀ। ਮੈਂ ਕਿਹਾ ਚਲੋ ਠੀਕ ਹੈ, ਇੰਨਾ ਕੁ ਪਰਮਾਤਮਾ ਨੇ ਲਿਖਿਆ ਹੋਇਆ ਸੀ ਤੁਹਾਡੇ ਨਾਲ ਸਾਡਾ, ਬਟ ਕੋਈ ਗੱਲ ਨਹੀਂ।
ਹੂੰ।
ਬਾਕੀ father Sahib is still around, ਉਹ ਦੇਖ ਰਹੇ ਨੇ ਸਾਰਾ ਕੁਝ ਵੀ ਕੌਣ ਮੇਰੇ ਪਰਿਵਾਰ ਨਾਲ ਹੈ, ਕੌਣ ਨਹੀਂ ਹੈ।
ਜੀ।
ਬਾਕੀ ਕਰਮਾ ਹੈ ਜੋ ਉਹਨਾਂ ਨੂੰ ਮਿਲੇਗਾ ਉਸ ਚੀਜ਼ ਦਾ, ਜਿਹੜਾ ਕਿਸੇ ਤਰ੍ਹਾਂ ਦਾ ਕਿਸੇ ਵੀ ਗੱਲ ਨੂੰ ਕਿੱਦਾਂ ਵੀ ਸੋਚਦਾ, ਚਾਹੇ ਚੰਗਾ ਹੋਵੇ ਚਾਹੇ ਮਾੜਾ।
ਬਿਲਕੁਲ।